ਇਸ ਇਲਾਕੇ ਪ੍ਰਤੀ ਕਿਹਾ ਇਤਿਹਾਸਕਾਰਾਂ ਦਾ ਮੰਨਣਾ ਹੈ, ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਡੋਡੇ ਦੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਲਈ ਅਤੇ ਗੁਰੂ ਨਾਨਕ ਸਾਹਿਬ ਵੇਲੇ ਸਿੱਖੀ ਦੀ ਮੁੱਖ ਧਾਰਾ 'ਚ ਸ਼ਾਮਲ ਹੋਏ ਉਹਨਾਂ ਪਰਿਵਾਰਾਂ ਨੂੰ ਮਿਲਣ ਆਏ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਇਸ ਰਿਆਸਤ ਜੰਮੂ ਕਸ਼ਮੀਰ ਦਾ ਦੌਰਾ ਕੀਤਾ। ਗੁਰੂ ਨਾਨਕ ਸਾਹਿਬ ਨੇ ਵੀ ਇਹਨਾਂ ਉੱਚੀਆਂ ਵਾਦੀਆਂ ਦਾ ਦੌਰਾ ਕਰਕੇ ਪਹਾੜੀਏ, ਗਰੀਬੜੇ ਅਤੇ ਸਿੱਧੇ ਸਾਦੇ ਲੋਕਾਂ ਨੂੰ ਆਪਣੇ ਗਲ ਨਾਲ ਲਾਇਆ, ਜਿਨ੍ਹਾਂ ਰਾਹਾਂ ਤੱਕ ਪੰਜ ਸੌ ਸਾਲ ਦਾ ਸਮਾਂ ਬੀਤ ਜਾਣ ਤੇ ਬਾਅਦ ਵੀ ਅੱਜ ਤੱਕ ਕੋਈ ਪੱਕੀ ਸੜਕ, ਪੱਕਾ ਰਾਹ ਜਾਂ ਗੱਡੀ ਦਾ, ਰੇੜੇ ਦਾ, ਟਾਂਗੇ ਦਾ ਸਾਧਨ ਨਹੀਂ। ਜਦੋਂ ਅੱਜ ਗਾਇਕ ਕਹਿੰਦਾ ਹੈ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਤੀ, ਅੱਜ ਕੱਲ੍ਹ ਦੇ ਬਾਬੇ ਨੇ ਲਾਲ ਬੱਤੀ ਗੱਡੀ ਤੇ ਲਾਤੀ। ਸੱਚ ਹੀ ਬਾਬੇ ਨਾਨਕ ਨੇ ਇਹੋ ਜਿਹੀਆਂ ਔਖੀਆਂ ਘਾਟੀਆਂ ਦਾ ਸਫ਼ਰ ਕਰਕੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਬਾਬੇ ਦੀਆਂ ਲਾਲ ਬੱਤੀਆਂ ਕਿਆ ਇੱਥੇ ਚੜ੍ਹ ਸਕਣਗੀਆਂ? ਇੱਥੇ ਤੇ ਬਾਬੇ ਨਾਨਕ ਦੇ ਉਹ ਵਾਰਿਸ ਚੜ੍ਹ ਸਕਦੇ ਨੇ ਜੋ ਬਾਬੇ ਦੀ ਸੋਚ, ਨੀਤੀ ਅਤੇ ਬਾਬੇ ਜੀ ਨਾਲ ਦ੍ਰਿੜ ਹੌਸਲਾ, ਬੁਲੰਦ ਹੌਸਲੇ ਲੈ ਕੇ ਅਟਲ ਇਰਾਦਿਆਂ ਨਾਲ, ਨੇਕ ਨੀਅਤੀ ਨਾਲ, ਮਨੁੱਖਤਾ ਦਾ ਦਰਦ ਦਿਲ ਵਿੱਚ ਲੈ ਕੇ ਇਹਨਾਂ ਪਹਾੜੀਆਂ ਨੂੰ, ਇਹਨਾਂ ਘਾਟੀਆਂ ਨੂੰ, ਇਹਨਾਂ ਕੱਚੀਆਂ ਰਾਹਾਂ ਨੂੰ, ਇਹਨਾਂ ਪੈਂਡਿਆਂ ਨੂੰ ਤੈਅ ਕਰਨ ਦਾ ਹੌਸਲਾ ਰੱਖ ਸਕੇਗਾ, ਉਹੀ ਸਿੱਖ ਅਸਲ ਵਿੱਚ ਸਿੱਖੀ ਦਾ ਵਾਰਸ ਬਣੇਗਾ। ਅਤੇ ਅਜੋਕਾ ਪ੍ਰਚਾਰਕ ਜੋ ਬਾਬੇ ਦੀ ਉਸ ਗੱਲ ਨੂੰ ਸਿੱਧ ਕਰਨਾ ਚਾਹੁੰਦਾ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਨਵਾਂ ਨਿਰੋਆ, ਪਰ ਇਹਨਾਂ ਘਰਾਂ 'ਚ ਤਾਂ ਸਦੀਆਂ ਤੋਂ ਕੋਈ ਪ੍ਰਚਾਰਕ, ਕੋਈ ਕੀਰਤਨ ਨਹੀਂ ਹੋਇਆ, ਨਾ ਹੀ ਕੋਈ ਸਮਾਗਮ ਹੋਇਆ ਹੈ। ਫਿਰ ਇਹ ਇਹਨਾਂ ਸਿੱਖਾਂ ਦਾ ਵਾਰਸ ਪੰਥ ਖਾਲਸਾ ਕਦੀ ਇੱਥੇ ਪਹੁੰਚਿਆ ਹੈ? ਇਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ ਹੈ। ਜੇ ਨਹੀਂ ਪੁੱਜਿਆ ਤਾਂ ਆਖਰ ਕਾਰਨ ਕੀ ਹੈ? ਇਹ ਔਖੀਆਂ ਘਾਟੀਆਂ, ਇੱਥੇ ਬੈਠੇ ਹੋਏ ਸਿੱਖ ਵੀਰ ਜਗਜੀਤ ਸਿੰਘ ਜੀ, ਨਵੇਂ ਸਗੇ ਸੱਜਣ ਸਿੰਘ, ਵੀਰ ਸਤ ਜਸਪਾਲ ਸਿੰਘ, ਨਾਲ ਉਹਨਾਂ ਦਾ ਸਿੰਘਣੀ ਜਿਨ੍ਹਾਂ ਦਸਤਾਰ ਸਜਾਈ ਹੋਈ ਹੈ, ਸਾਥੀ ਵੀਰ ਸਿੰਘ ਅਤੇ ਦਾਸ manmohan singh ਸਾਰੇ ਇੱਥੇ ਪਹੁੰਚੇ ਹਾਂ। ਆਪ ਇੱਥੇ ਦਾ ਨਜ਼ਾਰਾ ਵੇਖ ਰਹੇ ਹੋ।
ਇਸ ਇਲਾਕੇ ਨੂੰ ਬਾਬਾ ਬੰਦਾ ਸਿੰਘ ਦੇ ਬਹਾਦਰ ਜੀ ਦੇ ਨਾਂ ਨਾਲ ਜੋੜ ਕੇ ਵੀ ਯਾਦ ਕੀਤਾ ਜਾਂਦਾ ਹੈ। ਪੰਜ ਤੋਂ ਛੇ ਕਿਲੋਮੀਟਰ ਦੀ ਸਿੱਧੀ ਚੜ੍ਹਾਈ ਅਤੇ ਇੱਕ ਪਹਾੜੀ, ਪਹਾੜੀ ਤੋਂ ਪਿੱਛੇ ਫਿਰ ਪਿੰਡ ਚਾਟੀ, ਜਿੱਥੇ ਪੁੱਜ ਕੇ ਇਹਨਾਂ ਸਿੱਖਾਂ ਗੁਰੂ ਕੇ ਪਿਆਰਿਆਂ ਦੇ ਆਪਣੇ ਛੋਟੇ ਛੋਟੇ ਘਰ ਬਣੇ ਹੋਏ ਨੇ। ਝੁੱਗੀਆਂ ਵਰਗੇ ਘਰ ਪੁਰਾਤਨ ਸਿੰਘਾਂ ਦੀ ਯਾਦ ਤਾਜ਼ਾ ਕਰਦੇ ਨੇ।